ਸਤਿ ਸ੍ਰੀ ਅਕਾਲ ਜੀ, Kapde.leeday channel and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਪਸ਼ਮੀਨੇ ਦੇ ਸੂਟ। ਹਾਂਜੀ, ਇਹ ਫਸਟ ਔਰੇਂਜ ਕਲਰ ਦਾ ਬਹੁਤ ਹੀ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਫੈਬਰਿਕ ਹੈ। ਇਹ ਸਾਰੇ ਫੈਬਰਿਕ ਜੋ ਅਸੀਂ ਪਾਉਂਦੇ ਆ, ਇਹ ਬ੍ਰਾਂਡ ਦੇ ਹੁੰਦੇ ਆ। ਹਾਂਜੀ, ਇਸ ਦੇ ਨਾਲ ਇਹ ਮੈਚਿੰਗ ਸੂਟ ਹੈ ਔਰ ਔਰੇਂਜ ਕਲਰ ਦੀ ਇਸ ਦੇ ਨਾਲ ਬਾਟਮ ਹੈ। ਬਾਕੀ ਕਸਟਮਰ ਦੀ ਆਪਣੀ ਚੋਇਸ ਹੈ, ਅਗਰ ਤੁਸੀਂ ਆਲ ਓਵਰ ਸੂਟ ਲੈਣਾ ਹੈ ਤਾਂ ਆਲ ਓਵਰ ਵੀ ਲੈ ਸਕਦੇ ਹੋ। ਹਾਂਜੀ, ਇਹ ਨੈਕਸਟ ਹੈ ਜੀ, ਮੋਰ ਪੰਖੀ ਸ਼ੇਡ ਦਾ ਬਹੁਤ ਪਿਆਰਾ ਸੂਟ ਹੈ। ਇਸ ਦੇ ਨਾਲ ਗੋਲਡਨ ਕਲਰ ਦੀ ਬਾਟਮ ਹੈ। ਬਾਕੀ ਅਗਰ ਜੇ ਤੁਸੀਂ ਸਟਿਚ ਕਰਵਾ ਕੇ, ਤਿਆਰ ਕਰਵਾ ਕੇ ਸੂਟ ਲੈਣਾ ਤਾਂ ਤਿਆਰ ਕਰਵਾ ਕੇ ਵੀ ਲੈ ਸਕਦੇ ਹੋ। ਇਸ ਤੇ ਬਾਟਮ ਤੇ ਐਮਬ੍ਰੋਇਡਰੀ ਕਰਵਾ ਕੇ ਜਾਂ ਸੂਟ ਤੇ ਕੋਈ ਡਿਜ਼ਾਈਨਿੰਗ ਕਰਵਾਣੀ ਹੈ, ਦੁਪੱਟਾ ਵਗੈਰਾ ਤਿਆਰ ਕਰਵਾ ਕੇ। ਹਾਂਜੀ, ਇਹ ਨੈਕਸਟ ਹੈ ਜੀ, ਮੋਰ ਪੰਖੀ ਕਲਰ ਦੀ ਬਾਟਮ ਹੈ। ਹਾਂਜੀ, ਇਹ ਨੈਕਸਟ ਹੈ, ਮਸਟਰਡ ਕਲਰ ਹੈ, ਬਹੁਤ ਹੀ ਸੋਹਣਾ ਸ਼ੇਡ ਹੈ, ਬਹੁਤ ਪਿਆਰਾ ਪ੍ਰਿੰਟ ਹੈ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਇਸ ਦੇ ਨਾਲ ਇਸ ਦੀ ਬਾਟਮ ਬਹੁਤ ਸੋਹਣੀ ਹੈ। ਹਾਂਜੀ, ਨੈਕਸਟ ਹੈ ਜੀ, ਮਹਿੰਦੀ ਕਲਰ 'ਚ ਹੈ, ਇਸ ਦੇ ਨਾਲ ਆਫ ਵਾਈਟ ਬਾਟਮ ਹੈ। ਅਗਰ ਤੁਸੀਂ ਇਸ ਸੂਟ ਨੂੰ ਤਿਆਰ ਕਰਵਾਉਣਾ ਹੈ, ਇਹਨਾਂ ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਤਿਆਰ ਕਰਵਾ ਕੇ ਲੈਣਾ ਤਾਂ ਤਿਆਰ ਕਰਵਾ ਸਕਦੇ ਹੋ, ਐਜ਼ it is ਲੈਣਾ ਹੈ ਤਾਂ ਐਜ਼ it is ਲੈ ਸਕਦੇ ਹੋ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.